ਦੇ ਕੋ ਸਮੱਸਿਆਵਾਂ ਤਾਂ ਪੰਜਾਬ ਦੀ ਕਿਸਮ ਵਿੱਚ ਲਿਖੀਆਂ ਹੋਈਆਂ ਇਤਿਹਾਸ ਚ ਵੀ ਆਉਂਦੀਆਂ ਰਹੀਆਂ ਹਨ ਲੇਕਿਨ ਇਤਿਹਾਸਗੋਆ ਵੀ ਜਦੋਂ ਜਿੱਡੀ ਵੱਡੀ ਸਮੱਸਿਆ ਉੱਡੀ ਵੱਡੀ ਤਾਕਤ ਨਾਲ ਪੰਜਾਬੀਆਂ ਨੇ ਇਕੱਠੇ ਹੋ ਕੇ ਇਹਨਾਂ ਦੀ ਮੁਕਾਬਲਾ ਕੀਤਾ ਔਰ ਆ ਪਿਛਲੇ ਦਿਨਾਂ ਚ ਜਿਹੜੇ ਬਾੜੇ ਤੇ ਆਏ ਕਾਫੀ ਨੁਕਸਾਨ ਇਹਨਾਂ ਪਿੰਡਾਂ ਦਾ ਹੋਇਆ ਇਸ ਹਾਲ ਕਿਹਦਾ ਹੋਇਆ ਉਹ ਇਹਦੇ ਚ ਪੰਜਾਬ ਸਰਕਾਰ ਦੇ ਇਥੇ ਆਪ ਦਾ ਕੰਮ ਕਰ ਰਹੀ ਹੈ ਮਤਰੀ ਸੰਤਰੀ ਸਾਰੇ ਅਫਸਰ ਸਾਹਿਬਾਨ ਸਾਰੇ ਡਿਪਾਰਟਮੈਂਟ ਲੱਗੇ ਹੋਏ ਆ ਇੱਥੇ ਬੜੀ ਵੱਡੀ ਕੰਟਰੀਬਿਊਸ਼ਨ ਇੱਥੇ ਹਕਾਕੂ ਦੀ ਫੌਜ ਖਾਸਾਇਡ ਸਰ ਰਵੀ ਸਿੰਘ ਉਹ ਰਾਹ ਤੋਂ ਇੱਥੇ ਪਹੁੰਚ ਰਹੀ ਹੈ ਸੱਤ ਪਿੰਡ ਲਾਜੇ ਨਾਲ ਐਡਾਪਟ ਵੀ ਕਰ ਲਏ ਆ ਵਰਡ ਸਟੇਸ਼ਨ ਨੂੰ ਕਹਿੰਦਾ ਵੀ ਉਥੋਂ ਦੀ ਜਿਹੜੀ ਆ ਡਾਟਾ ਨੇ ਜਿਹੜੀਆਂ ਉੱਥੇ ਲੋੜਾ ਜਿਸ ਤਰ੍ਹਾਂ ਦੀ ਮਦਦ ਦੀ ਉਹ ਇਹਨਾਂ ਨੂੰ ਇੱਕ ਤਰ੍ਹਾਂ ਦਾ ਡਾਟਾ ਵੀ ਪਾ ਕੇ ਦਿੱਤੇ ਨੇ ਤਾਂ ਕਿ ਉਹ ਮਦਦ ਕਰਵਾਈ ਜਾ ਸਕੇ ਪਾਣੀ ਦਾ ਜਿਹੜਾ ਉਹ ਸਰਕਾਰ ਵੱਲੋਂ ਪੀਣ ਵਾਲੇ ਪਾਣੀ ਦਾ ਇੰਤਜ਼ਾਮ ਕਰਾਇਆ ਜਾ ਰਿਹਾ ਹੈ ਪਸ਼ੂਆਂ ਦਾ ਵੀ ਇੰਤਜ਼ਾਮ ਕਰਾਇਆ ਜਾ ਰਿਹਾ ਹੈ ਐਨ ਜੀਓਜ਼ ਵੱਲੋਂ ਵੀ ਕਰਾਇਆ ਜਾ ਰਿਹਾ ਮਤਲਬ ਇਸ ਸਮੇਂ ਦੇ ਵਿੱਚ ਸਰਕਾਰ ਦਾ ਆਪਣਾ ਫਰਜ਼ ਸੀ ਲੇਕਿਨ ਪੁਰਸ਼ ਆਪ ਦੀ ਸਿੱਖਿਆ ਅਨੁਸਾਰ ਪੰਜਾਬੀ ਵੀ ਕਿਸੇ ਗੱਲੋਂ ਪਿੱਛੇ ਰਹਿ اٹੇ ਨਾ ਇੱਥੇ ਕੋਈ ਧਰਮ ਦਾ ਵਖਰੇਵਾ ਨਾ ਕਿਸੇ ਵਿਗੋਤ ਰੰਗ ਦਾ ਬੇਵਾਂ ਸਾਰਿਆਂ ਨੇ ਅੱਗੇ ਆ ਕੇ ਹਿੰਦੂ ਮੁਸਲਿਮ ਸਿੱਖ ਸਾਈ ਸਾਰਿਆਂ ਨੇ ਇੱਕ ਤਾਲਾ ਪੁੱਟਾਵਾ ਕਰਦੇ ਆ ਹੋਇਆ ਔਰ ਮੈਨੂੰ ਲੱਗਦਾ ਵੀ ਕੋਈ ਪਿੰਡ ਪੰਜਾਬ ਦਾ ਅਜਿਹੀ ਬਚਿਆ ਨਹੀਂ ਹੋਏਗਾ ਜਿੱਥੋਂ ਹਾਲਾ ਨਾਰਾ ਨਾ ਆਇਆ ਹੋਵੇ ਜਿੱਦੋਂ ਸਪੋਰਟ ਨਾ ਆਈ ਹੋਵੇ ਜਿੱਦੋਂ ਮਦਦ ਨਾ ਆਈ ਹੋਵੇ ਜਿੱਦੋਂ ਨੌਜਵਾਨ ਨਾ ਆਏ ਹੋਣ ਮੈਂ ਹੁਣ ਆਉਂਦਾ ਸੀ ਰਸਤੇ ਹੀ ਦੇਖਿਆ ਵੀ ਲੈਣਾ ਲੱਗੀਆਂ ਹੀਆਂ ਟਰਾਲੀਆਂ ਦੀ ਮਾਰਵੇ ਵਾਲੇ ਬੱਸ ਸੋ ਪੰਜਾਬ ਦਾ ਠੀਕ ਹੈ ਮੁਸੀਬਤਾਂ ਆਉਂਦੀਆਂ ਸੀ ਰਲ ਮਿਲ ਕੇ ਇਹਨਾਂ ਮੁਸੀਬਤਾਂ ਦੇ ਹੱਲ ਵੀ ਪਾ ਰਹੇ ਆ ਔਰ ਜਿਹੜੀ ਮੈਡੀਕਲ ਬੜੀ ਵਧੀਆ ਆਕਾਰਪੁਰਖੀ ਫੌਜ ਵੱਲ ਉਹ ਮੈਡੀਕਲ ਸਿਸਟਮ ਵਾਸਤੇ ਵੀ ਬਹੁਤ ਕੰਮ ਕੀਤਾ ਗਿਆ ਬਹੁਤ ਵਧੀਆ ਸਰਕਾਰ ਵੱਲੋਂ ਵੀ ਲੱਗਿਆ ਹੋਇਆ ਤੇ ਅੱਜ ਦੇਖਦੇ ਹਾਂ ਕਿਤੇ ਕਿਤੇ ਇੱਕ ਮੈਨੂੰ ਉਹ ਬੀਐਸਐਫ ਨੇ ਕੋਈ ਕੰਦ ਬਣਾਈ ਉਹਦੇ ਬਾਰੇ ਪਤਾ ਲੱਗਿਆ ਸਰਕਾਰ ਨੇ ਸਿਗਨਲ ਵਿੱਚ ਨੇ ਪਹਿਲਾਂ ਵੀ ਲਿਖ ਕੇ ਭੇਜਿਆ ਹੋਇਆ ਉਹਨਾਂ ਨੇ ਲੇਕਿਨ ਉਹਨਾਂ ਨੇ ਕੁਝ ਕੀਤਾ ਨਹੀਂ ਸੀ ਤੇ ਕੱਲ ਮੋਦੀ ਸਾਹਿਬ ਆ ਰਹੇ ਮੈਂ ਕਹਿੰਦਾ ਵੀ ਉਹਦੇ ਹੱਲ ਕਰਾ ਦੇ ਬਾਕੀ ਠੀਕ ਹੈ ਉਹ ਅਫਗਾਨਿਸਤਾਨ ਨਾਲ ਵੀ ਗੱਲ ਕਰਿਆ ਹੈ ਚੰਗੀ ਗੱਲ ਹੈ ਸਾਰੀ ਦੁਨੀਆ 'ਚ ਕਰਨੀ ਚਾਹੀਦੀ ਹੈ ਪੰਜਾਬ ਕੀ ਦੇ ਕਰਕੇ ਹਿੰਦੁਸਤਾਨ ਆਜ਼ਾਦ ਹੋਇਆ ਕੀ ਦੇ ਕਰਕੇ ਅਨਪੂਰਤੀ ਹੁੰਦੀ ਹੈ ਦੇਸ਼ ਦੀ ਅੱਜ ਧੂੜ ਹੈ ਇਹ 65000 ਕਰੋੜ ਤਾਂ ਦੇ ਹੀ ਜਾਣ ਨਾ ਬਾਕੀ ਜਿਹੜਾ ਨੁਕਸਾਨ ਹੋਇਆ ਫਸਲਾਂ ਦਾ ਉਹ ਵੀ ਦੇਖ ਲਾਂਗੇ ਆਪਾਂ ਜਿਹੜਾ ਘਰਾਂ ਦਾ ਨੁਕਸਾਨ ਉਹ ਵੀ ਦੇਖ ਲਾਂਗੇ ਵਿਚਾਰੇ ਮਜ਼ਦੂਰ ਖੇਤ ਮਜ਼ਦੂਰ ਵਿਚਾਰੇ ਉਹਨਾਂ ਦਾ ਉਹਨਾਂ ਦਾ ਰੋਟੀ ਦਾ ਨੁਕਸਾਨ ਹੋਇਆ ਉਹ ਵੀ ਦੇਖ ਲਾਂਗੇ ਲੇਕਿਨ ਜਿਹੜਾ 60000 ਕਰੋੜ ਹੈ ਉਹ ਜਰੂਰ ਲੈ ਕੇ ਉਹ ਜਿਹੜਾ ਤੁਸੀਂ ਦਾ ਬੰਨ ਕਾਫੀ ਜਗ੍ਹਾ ਪਾੜ ਪੇ ਲੋਕ ਕਹਿੰਦੇ ਉਸ ਤੋਂ ਕੋਈ ਵੀ ਨਹੀਂ ਰਹਾ ਲੋਕ ਜਿਹੜੇ ਦਾ ਟਿਕਾ ਜਪਿੰਸ ਸਰਕਾਰ ਕਰਦੇ ਉਹ ਨਹੀਂ ਪਹਚਾ ਸਕਦੇ ਸੀਗਾ ਆ ਦੇਖੋ ਜਿਹੜਾ ਹੁਣ ਪ੍ਰਾਣੀ ਗੱਲ ਹੈ ਉਹਨਾਂ ਲੰਘੀ ਅੱਗੇ ਤੋਂ ਨਾ ਹੋਵੇ ਉਹਦੇ ਵਾਸਤੇ ਆਪਾਂ ਪ੍ਰੋਪਰ ਇੰਤਜ਼ਾਮ ਕਰੀਗੇ ਇਹਨਾ ਤੋਂ ਸੁਜੈਸ਼ਨ ਲਵਾਂਗੇ ਸਰਕਾਰ ਤੋਂ ਵੀ ਲਵਾਂਗੇ ਮੈਂ ਵਿਧਾਨ ਸਭਾ ਵਿੱਚ ਮੀਟਿੰਗ ਵੀ ਰੱਖੂੰਗਾ ਤਾਂ ਕਿ ਜਿਹੜੀ ਹੈ ਇਹ ਇਸ ਤਰ੍ਹਾਂ ਦੀ ਸਮੱਸਿਆਵਾਂ ਇਹ ਹਰ ਸਾਲ ਹੀ ਆ ਜਾਂਦੀ ਹੈ ਹਰ ਸਾਲ ਹੀ ਮਤਲਬ ਨੁਕਸਾਨ ਹੋ ਜਾਂਦਾ ਹੈ ਸੋ ਵੀ ਦਾ ਪੱਕਾ ਲੱਗਦਾ ਸਰਕਾਰ ਦਾਵੇ ਕਰੀ ਕੰਟਰੋਲ ਰੂਪ ਬਣੇ 90 ਤੇ ਫੋਨ ਕਰੋ ਇਹ ਮੰਦੀ ਕਰਦੇ ਨੇ ਫੋਨ ਕੋਈ ਆਇਆ ਨਹੀਂ ਤੁਸੀਂ ਪਿੰਡ ਰੁੜ ਗਿਆ ਤੇ ਹੁਣ ਆਪਾਂ ਫਿਰ ਇਹ ਮਤ ਟਾਲ ਕੇ ਕਾ ਕੇ ਅੱਗੋਂ ਕੰਮ ਕਰਾਂਗੇ ਪਿੱਛਾ ਹੋ ਗਿਆ ਹੋ ਗਿਆ ਟਾਲਣਾ ਦਾ ਕਾਹ ਨੂੰ ਆ ਕੀ ਦੀ ਕੋਈ ਜ਼ਿੰਮੇਵਾਰੀ ਤਨਖਾਹ ਲੈਂਦੇ ਨੂੰ ਟੰਗਾ ਕੇ ਵੀ ਕੋਈ ਗੱਲ ਲੋਕਾਂ ਦਾ ਰੋਸ ਹੈ ਵੀ ਇਹ ਟਾਈਮ ਲੋਕ ਆ ਜਾਂਦਾ ਪ੍ਰਸ਼ਾਸਨਿਕ ਅਧਿਕਾਰੀ ਵੀ ਆ ਜਾਂਦਾ ਤੇ ਸ਼ਾਇਦ ਇਹ ਸਾਰੇ ਟਕੜੇ ਦੇ ਕੰਟਰੋਲ ਤੇ ਫੋਨ ਕਰਦੇ ਰਹੇ ਕਦੇ ਕਮਪਲੇਨ ਨੋਟ ਕਰ ਲਈ ਆ ਲੇਕਿਨ ਸਾਨੂੰ ਵੀ ਬੋਰੀ ਤੱਕ ਨਹੀਂ ਮਿਲੀ ਤੇ ਜਦੋਂ ਪਾਣੀ ਰੁੜ ਗਿਆ ਫਿਰ ਬਾਅਦ ਵਿੱਚ ਅਧਿਕਾਰੀ ਆਏ ਆ ਪਤਾ ਕਰ ਲਾਂਗੇ ਜਿੱਦੀ ਜੰਬਰੀ ਜੰਬਰੀ ਫਿਕਸ ਕਰਾਂਗੇ ਲੇਕਿਨ ਹੁਣ ਸਮਾਂ ਇਹ ਐ ਵੀ ਕਿਉਂਕਿ ਆ ਜਦੋਂ ਹੁਣ ਪਾਣੀ ਥੱਲੇ ਜਾਊਗਾ ਹੁਣ ਬਿਮਾਰੀਆਂ ਆਉਣਗੀਆਂ ਹੁਣ ਆਲਾ ਜਿਹੜਾ ਪਸ਼ੂ ਬਿਮਾਰ ਹੋਣਗੇ ਲੋਕ ਬਿਮਾਰ ਹੋਣਗੇ ਇਹਨੂੰ ਆਪਾਂ ਇੱਕ ਤਰ੍ਹਾਂ ਇਸ ਇੱਕ ਤਰ੍ਹਾਂ ਸਵੇਟਲੀ ਹੈ ਜਿਹੜੀ ਇਹ ਉਸ ਤੋਂ ਬਾਅਦ ਫਿਰ ਦੇਖੋ ਗੱਲ ਇਹ ਵੀ ਜਿਹੜਾ ਪਾਣੀ ਨਾਲ ਨੁਕਸਾਨ ਹੋਇਆ ਉਹ ਤਾਂ ਹੋ ਗਿਆ ਸਾਡੀ ਫਸਲ ਦਾ ਨੁਕਸਾਨ ਹੋ ਗਿਆ ਲੇਕਿਨ ਉਹ ਜਦੋਂ ਰੇਤ ਵੀ ਇਹਦੇ ਦੇ ਨਾਲ ਸਾਡੇ ਹੌਲ ਪੈਂਦਾ ਵੀ ਅਗਲੀ ਫਸਲ ਕਿਵੇਂ ਬੀਜਾਂਗੇ ਤੋ ਜਿਹਦਾ ਖੇਤ ਉਹਦੀ ਰੇਤ ਇਹ ਬਹੁਤ ਵਧੀਆ ਪਾਲਿਸੀ ਹੈ ਪੰਜਾਬ ਸਰਕਾਰ ਦਾ ਮੈਂ ਤਾਂ ਧੰਨਵਾਦੀ ਆ ਕਿ ਸਰਕਾਰ ਨੇ ਸਮੇਂ ਸਿਰ ਐਕਸ਼ਨ ਲਿਆ ਮੇਰੇ ਨਾਲ ਅੱਜ ਉਹਦਾ ਐਲਾਨ ਵੀ ਹੋ ਜਾਣਾ ਕਹਿੰਦੇ ਮੋਦੀ ਸਾਹਿਬ ਕੱਲ ਆ ਰਹੇ ਝਾਚੀ ਫੁਕਾ ਦੇਣ ਕਿ ਤੇ ਛੱਤ ਵੀ ਸੋਨੇ ਦੀ ਮੀਟਿੰਗ ਕਰਕੇ ਤੇ ਸ਼ਾਹ ਕੋ ਘਾਟੇ ਮਿਲ ਲਗੇ ਦੇਖੋ ਜੀ ਅਸੀਂ ਤਾਂ ਜਿਹੜਾ ਆਉਂਦਾ ਸੀ ਉਹਦੀ ਇੱਜ਼ਤ ਕਰਦੇ ਹਾਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਅਸੀਂ ਉਹਨਾਂ ਦੀ ਇੱਜ਼ਤ ਕਰਦੇ ਹਾਂ ਲੇਕਿਨ ਉਹਨਾਂ ਨੂੰ ਆਸ ਹੈ ਵੀ ਜਿੱਥੇ ਨੁਕਸਾਨ ਹੋਇਆ ਉਹਨਾਂ ਦੇ ਯਕਾਨ ਤੇ ਮੱਲਬ ਵੀ ਲਾ ਕੇ ਜਾਣ ਪੰਜਾਬ ਦਾ ਜਿਹੜਾ 60000 ਕਰੋੜ ਰੁਪਏ ਆਪਾਂ ਡੱਬ ਕੇ ਬੈਠੇ ਉਹ ਹੀ ਦੇਖਦੇ ਨੇ ਚੌਂਹੇ ਪੇਟ ਨਹੀਂ ਕਰ ਰਹੀਆਂ ਨਾਲ ਸ਼ਰਾਰ ਲੋਕਾਂ ਨੂੰ ਨਹੀਂ ਕ ਮਿਲਣਾ ਨਹੀਂ ਉਹਨਾਂ ਨੂੰ ਮਿਲਣਾ ਚਾਹੀਦਾ ਇੱਥੇ ਜਿਹੜਾ ਬੀਐਸਐਫ ਨੇ ਕੰਦ ਗੱਡੀ ਉਹ ਹੀ ਦੇਖ ਲੈਣ ਇਹਦੇ ਇਹਦੇ ਹੱਲ ਕਰਾ ਦੇਣ ਮਤਲਬ 15 20 ਪਿੰਡਾਂ ਦੀ ਮਾਰ ਕਰਤਾ ਉਸ ਕੰਦ ਦੇ ਕਰਕੇ ਪਾਣੀ ਨੇ ਹਾਂ ਸੋ ਇਹ ਚੀਜ਼ਾਂ ਉਹਨਾਂ ਨੂੰ ਦੇਖ ਲੈਣੇ ਚਾਹੀਦੀਆਂ ਸੋ ਤੁਹਾਡੇ ਰਾਹੀਂ ਵੀ ਦੇਖ ਲੈਣ ਉਹ ਆ ਟੀਵੀ ਤੇ ਹੁਣ ਖਬਰ ਜਾਊਗੀ ਉਹ ਦੇਖ ਲੈਣ ਤੇਰੇ ਠੀਕ ਕਰਾ ਦੇ ਤੁਹਾਡਾ ਧੰਨਵਾਦ ਜਿਹੜਾ